ਹੋਰ ਬਾਈ?
ਵਧੀਆ, ਕੀ ਹਾਲ ਚਾਲ ਹੈ? ਠੀਕ ਹੋ?
ਇੱਥੇ ਵੀ ਕਰੀ ਜਾਂਦੇ ਆ।
ਵਲੌਗ ਸ਼ੂਟ ਕਰ ਰਹੇ ਆ। ਦੋਸਤੋ, ਆਪਾਂ ਆ ਗਏ ਹਾਂ ਬਹੁਤ ਹੀ ਸ਼ਾਨਦਾਰ ਜਗ੍ਹਾ ਤੇ, ਤੇ ਤੁਸੀਂ ਨਾਲ ਨਾਲ ਜੁੜੇ ਰਹੋ, ਦੇਖਿਓ, ਤੁਹਾਨੂੰ ਬਹੁਤ ਆਨੰਦ ਆਊਗਾ। ਤੇ ਜਦੋਂ ਅਸੀਂ ਐਂਟਰੀ ਕੀਤੀ ਤੇ ਉਹਨਾਂ ਨੇ ਸਾਡੇ ਹੱਥਾਂ ਤੇ ਕੁਝ ਸਟੈਂਪਾਂ ਲਾਤੀਆਂ। ਆ ਦਿਖਾਓ ਆਪਣੀ ਸਟੈਂਪਾਂ, ਆ ਦੇਖੋ। ਤੇ ਇਹਨਾਂ ਨੇ ਮੇਰੇ ਹੱਥ ਤੇ ਵੀ ਇੱਕ ਸਟੈਂਪ ਲਾਈ ਹੈ, ਉਹ ਵੀ ਦਿਖਾਉਣਾ ਤੁਹਾਨੂੰ ਮੈਂ। ਇਹ ਜਦੋਂ ਐਂਟਰੀ ਕਰਦੇ ਗੇਟ ਤੇ ਸਟੈਂਪ ਹੁੰਦੀ ਆ, ਇਹ ਆਪਣੀ ਐਡਵਰਟਾਈਜ਼ਮੈਂਟ ਵਾਸਤੇ ਸਟੈਂਪ ਲਾਉਂਦੇ ਨੇ। ਤੇ ਦੋਸਤੋ, ਅੱਗੇ ਜਾ ਕੇ ਦੇਖਦੇ ਹਾਂ, ਬਹੁਤ ਸੋਹਣਾ ਉਪਰਾਲਾ ਕੀਤਾ ਇਹਨਾਂ ਨੇ ਵੇਟ ਲਿਫਟਿੰਗ ਦਾ। ਨਵੇਂ ਮੁੰਡਿਆਂ ਨੂੰ ਆਪਣਾ ਜ਼ੋਰ ਅਜਮਾਉਣ ਦਾ ਮੌਕਾ ਦਿੰਦੇ ਨੇ। ਆ ਦੇਖੋ, ਭਾਈ ਲੱਗੇ ਪਏ ਨੇ। ਵਧੀਆ ਚੀਜ਼ ਹੈ ਦੋਸਤੋ, ਨਸ਼ੇ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ ਜਾਂਦਾ ਹੈ, ਗੇਮਾਂ ਵੱਲ ਲੋਕਾਂ ਦਾ ਧਿਆਨ ਆਕਰਸ਼ਿਤ ਕੀਤਾ ਜਾਂਦਾ ਹੈ। ਜੁੜੇ ਰਹੋ ਸਾਡੇ ਨਾਲ, ਮੇਲੇ ਦੇ ਵਿੱਚ ਹੋਰ ਬਹੁਤ ਕੁਛ ਆ, ਸਾਰਾ ਦਿਖਾਵਾਂਗੇ ਤੁਹਾਨੂੰ। ਚੱਲਦੇ ਹਾਂ ਅੱਗੇ, ਤੁਸੀਂ ਆਪ ਹੀ ਦੇਖ ਸਕਦੇ ਹੋ। ਚਲੋ ਅੱਗੇ ਜਾ ਕੇ ਦੇਖਦੇ ਹਾਂ ਕੀ ਕੁਛ ਮੇਲੇ 'ਚ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਤੇ ਬਹੁਤ ਸੋਹਣਾ ਗਰਾਊਂਡ ਹੈ, ਕਾਫੀ ਜਗ੍ਹਾ ਗੀ, ਤੇ ਇੱਧਰ ਸਟੇਜ ਵੀ ਲੱਗੀ ਹੋਈ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਦੋਸਤੋ, ਅੱਗੇ ਨੂੰ ਨਿਗਾਹ ਮਰਾਉਣੇ ਆ, ਚਲੋ ਅੱਗੇ। ਸ਼ਰਨਜੀਤ ਦੇ ਮੰਮਾ ਕਹਿੰਦੇ ਉੱਧਰ ਦੇਖੋ ਥੋੜ੍ਹਾ ਜਿਹਾ, ਹੋਰ ਅੰਗੇਜਿੰਗ ਚੀਜ਼ਾਂ ਮਿਲਣਗੀਆਂ ਦੇਖਣ ਨੂੰ। ਇੱਧਰ ਦੇਖੋ, ਇੱਕ ਹੋਰ ਕੰਪੀਟੀਸ਼ਨ ਚੱਲ ਰਿਹਾ ਹੈ, ਹੈਮਰ ਹੋਲਡ। ਇਹਨੂੰ ਕਹਿੰਦੇ ਆ ਹੈਮਰ ਹੋਲਡ। ਇਹ ਹਥੌੜੇ ਨੂੰ ਚੱਕ ਕੇ ਜਿੰਨਾ ਚਿਰ ਤੁਸੀਂ ਪੁਸ਼ ਕਰਕੇ ਰੱਖੋਗੇ, ਓਨੇ ਤੁਹਾਡੇ ਪੁਆਇੰਟ ਗਿਣੇ ਜਾਣਗੇ। ਚਲੋ ਅੱਗੇ ਚੱਲ ਕੇ ਹੋਰ ਦੇਖਦੇ ਹਾਂ ਕੀ ਕੁਛ ਹੈ ਮੇਲੇ 'ਚ। ਬਹੁਤ ਸੋਹਣਾ ਮੇਲਾ ਹੈ। ਦੇਖੋ, ਆਹ ਜਿੰਮ ਵਾਲੀਆਂ ਮਸ਼ੀਨਾਂ ਵੀ ਰੱਖੀਆਂ ਹੋਈਆਂ ਇੱਥੇ। ਤੇ ਅੱਗੇ ਜਾ ਕੇ ਦੇਖੋ, ਹਾਲੇ ਜੋ ਸਾਹਮਣੇ ਤੁਹਾਨੂੰ ਦਿਖ ਰਿਹਾ, ਇੱਥੇ ਵੀ ਗੇਮਾਂ ਕਰਵਾਈਆਂ ਜਾਣਗੀਆਂ। ਇਹ ਮੇਲਾ ਹਾਲੇ ਇੱਕ ਦੋ ਦਿਨਾਂ 'ਚ ਸਟਾਰਟ ਹੋਇਆ ਤੇ ਕਾਫੀ ਦਿਨ ਚੱਲਣਾ ਹੈ। ਪੰਜਾਬ ਦੀ ਲਗਭਗ ਹਰ ਇੱਕ ਗੇਮ ਇੱਥੇ ਕਰਾਈ ਜਾਊਗੀ। ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਹੈ ਪ੍ਰਬੰਧਕਾਂ ਵੱਲੋਂ, ਜਿਹਦੇ ਨਾਲ ਨਸ਼ੇ ਪੱਤੇ ਤੋਂ ਦੂਰ ਰਹਿਣ ਲਈ ਬੱਚਿਆਂ ਨੂੰ ਪ੍ਰੇਰਨਾ ਮਿਲਦੀ ਹੈ। ਸਾਡੇ ਨੌਜਵਾਨ ਭਰਾ ਆਹ ਦੇਖੋ ਕਿਵੇਂ ਟਾਇਰ ਵਗੈਰਾ ਰੱਖੇ ਪਏ ਨੇ ਨਾ, ਸਾਰੇ ਗੇਮਾਂ ਖੇਡਦੇ ਨੇ, ਇੱਥੇ ਆਉਂਦੇ ਨੇ। ਤੇ ਇੱਕ ਹੋਰ ਬਹੁਤ ਵਧੀਆ ਗੱਲ ਹੈ ਇਹਨਾਂ ਦੀ, ਉਹ ਵੀ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ ਕੀ ਹੈ। ਸਾਡੇ ਨਾਲ ਜੁੜੇ ਰਹੋ।
ਇੱਧਰ ਦੇਖੋ, ਅੱਗੇ ਜਾ ਕੇ ਸਟਾਲਾਂ ਵੀ ਲੱਗੀਆਂ ਹੋਈਆਂ ਨੇ ਖਾਣ ਪੀਣ ਲਈ। ਜਸ਼ਨੂਰ, ਅਨੂ, ਸਾਡੀ ਗੁੜੀਆ ਤੇ ਇਹਦੇ ਮੰਮਾ ਪੂਰਾ ਮੇਲਾ ਘੁੰਮ ਰਹੇ ਨੇ। ਅਸੀਂ ਆਏ ਹਾਂ ਸ਼ਾਮ ਦੇ ਟਾਈਮ, ਉਹ ਦਿਨੇ ਰਸ਼ ਕਾਫੀ ਹੁੰਦਾ ਤੇ ਵਲੌਗ ਵਗੈਰਾ ਸ਼ੂਟ ਕਰਨ ਵਿੱਚ ਵੀ ਦਿੱਕਤ ਆ ਜਾਂਦੀ ਹੈ। ਅੱਗੇ ਜਾ ਕੇ ਦੇਖੋ, ਉਹ ਸਾਹਮਣੇ ਸਟਾਲਾਂ ਲੱਗੀਆਂ ਹੋਈਆਂ ਨੇ ਤੇ ਉਸ ਤੋਂ ਬਾਅਦ ਸਟਾਲਾਂ ਦੇ ਨਾਲ ਹੀ ਇੱਕ ਇੱਥੇ ਬਣੀ ਹੋਈ ਆ ਸਟੇਜ। ਉਹ ਸਾਹਮਣੇ ਸਟੇਜ ਆ, ਤੁਹਾਨੂੰ ਸਟੇਜ 'ਤੇ ਵੀ ਲੈ ਕੇ ਚੱਲਦੇ ਹਾਂ। ਹੁਣ ਤੁਹਾਡੇ ਦਿਮਾਗ ਵਿੱਚ ਸਵਾਲ ਆਉਂਦਾ ਵੀ ਸਟੇਜ 'ਤੇ ਕਾਹਦੇ ਲਈ ਸਟੇਜ ਆ ਜਾਂ ਕੀ ਆ, ਉੱਥੇ ਕੋਈ ਅਖਾੜਾ ਲੱਗਦਾ ਜਾਂ ਕੋਈ ਸਟੇਜ 'ਤੇ ਕਲਾਕਾਰ ਆਉਂਦੇ ਨੇ? ਨਹੀਂ ਦੋਸਤੋ, ਇਹੋ ਜਿਹਾ ਕੁਛ ਨਹੀਂ ਉੱਥੇ। ਤੁਸੀਂ ਜਾ ਕੇ ਦੇਖੋ ਅੱਗੇ ਆਪ ਹੀ। ਇਹ ਸਾਰੀਆਂ ਸਟਾਲਾਂ ਨੇ। ਚਲੋ ਆਪਾਂ ਚੱਲਦੇ ਹਾਂ ਸਟੇਜ ਵੱਲ। ਤੁਸੀਂ ਅੰਦਾਜ਼ਾ ਲਾਓ ਸਟੇਜ ਦਾ ਕੀ ਕੰਮ ਹੋਊਗਾ। ਕੋਈ ਮੇਲਿਆਂ ਵਿੱਚ ਜੋ ਸਟੇਜਾਂ ਹੁੰਦੀਆਂ, ਲਗਭਗ ਉਹਨਾਂ 'ਤੇ ਕੋਈ ਕਲਾਕਾਰ ਆਉਂਦੇ ਨੇ, ਕੋਈ ਗਾਣੇ ਗਾਏ ਜਾਂਦੇ ਨੇ, ਪਰ ਇਹ ਸਟੇਜ ਦਾ ਥੋੜ੍ਹਾ ਜਿਹਾ ਵੱਖਰਾ ਕੰਮ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਸਟੇਜ 'ਤੇ ਕੌਣ ਨੇ। ਦੋਸਤੋ, ਸਟੇਜ ਦੇ ਉੱਤੇ ਉਹੀ ਲੋਕ ਆਉਂਦੇ ਨੇ ਜਿਹੜੇ ਉੱਥੇ ਪਾਰਟੀਸਪੇਟ ਕਰਦੇ ਨੇ, ਯਾਨੀ ਕਿ ਕੋਈ ਇਨਾਮ ਜਿੱਤਿਆ ਹੁੰਦਾ ਹੈ, ਕੋਈ ਗੇਮ ਦੇ ਵਿੱਚ ਪਹਿਲੇ ਨੰਬਰ 'ਤੇ, ਦੂਜੇ ਨੰਬਰ 'ਤੇ, ਤੀਜੇ ਨੰਬਰ 'ਤੇ ਆਏ ਹੁੰਦੇ ਨੇ। ਉਹਨਾਂ ਨੂੰ ਬੁਲਾਇਆ ਜਾਂਦਾ ਹੈ ਸਟੇਜ ਦੇ ਉੱਪਰ ਅਤੇ ਮੁੱਖ ਮਹਿਮਾਨ ਵੀ ਆਉਂਦੇ ਨੇ ਇੱਥੇ। ਉਹਨਾਂ ਦੇ ਸਾਹਮਣੇ ਬੁਲਾ ਕੇ ਉਹਨਾਂ ਦਾ ਨਾਮ ਅਨਾਊਂਸ ਕੀਤਾ ਜਾਂਦਾ ਹੈ ਵੀ ਇਸ ਪਲੇਅਰ ਨੇ ਕਿਹੜੀ ਗੇਮ ਦੇ ਵਿੱਚ ਕਿਹੜਾ ਕੰਮ ਕੀਤਾ ਅਤੇ ਕਿੰਨਵੇਂ ਨੰਬਰ 'ਤੇ ਉਹ ਆਇਆ ਗਾ। ਫਿਰ ਉਸ ਨੂੰ ਸਟੇਜ ਦੇ ਉੱਤੇ ਬੁਲਾ ਕੇ ਸਨਮਾਨਿਤ ਕੀਤਾ ਜਾਂਦਾ ਹੈ ਅਤੇ ਉਸ ਦਾ ਜੋ ਬਣਦਾ ਇਨਾਮ ਉਹਨੂੰ ਦਿੱਤਾ ਜਾਂਦਾ ਹੈ। ਇਸ ਦੇ ਨਾਲ ਬੱਚਿਆਂ ਦਾ ਹੌਸਲਾ ਵੀ ਬਹੁਤ ਵੱਧਦਾ ਹੈ। ਕੁਛ ਵੱਡੇ ਭਰਾ ਵੀ ਮੇਰੇ ਆਉਂਦੇ ਨੇ, ਜਿੰਮ ਵਾਲੇ ਮੁੰਡੇ ਵੀ ਆਉਂਦੇ ਨੇ, ਭਲਵਾਨ ਵੀ ਆਉਂਦੇ ਨੇ ਇੱਥੇ ਐਕਸਰਸਾਈਜ਼ ਵਾਲੇ। ਤੁਸੀਂ ਦੇਖ ਸਕਦੇ ਹੋ ਸਾਰਿਆਂ ਨੂੰ ਇਨਾਮ ਦਿੱਤੇ ਗਏ ਨੇ। ਜਿਹਨੇ ਜੋ ਜਿਹਾ ਕੰਮ ਕੀਤਾ ਉਸ ਹਿਸਾਬ ਨਾਲ ਇਨਾਮ ਦੇ ਕੇ ਸਨਮਾਨਿਤ ਕਰਦੇ ਨੇ। ਬਹੁਤ ਸੋਹਣਾ ਉਪਰਾਲਾ ਹੈ, ਕਿਉਂ ਜੇ ਕਿਸੇ ਦਾ ਹੌਸਲਾ ਵੱਧਦਾ ਹੈ ਫਿਰ ਹੀ ਉਹ ਅੱਗੇ ਗੇਮਾਂ ਵਿੱਚ ਰੁਚੀ ਰੱਖਦਾ ਹੈ। ਜਦੋਂ ਕਿਸੇ ਇੱਕ ਨੂੰ ਇਨਾਮ ਮਿਲਦਾ, ਉਹਨੂੰ ਦੇਖ ਕੇ ਦੋ ਬੰਦਿਆਂ ਦੇ ਦਿਲ 'ਚ ਵੀ ਆਉਂਦਾ ਵੀ ਮੈਂ ਵੀ ਗੇਮਾਂ 'ਚ ਜਾਵਾਂ ਅਤੇ ਇਸ ਤਰ੍ਹਾਂ ਇਨਾਮ ਜਿੱਤਾਂ। ਦੋਸਤੋ, ਸੋਹਣਾ ਉਪਰਾਲਾ, ਵਧੀਆ ਮੇਲਾ, ਬੱਚਿਆਂ ਨੂੰ ਜ਼ਰੂਰ ਦਿਖਾਓ, ਕਿਉਂਕਿ ਅੱਜ ਕੱਲ੍ਹ ਨਸ਼ੇ ਪੱਤੇ ਵੱਲ ਬੱਚਿਆਂ ਦਾ ਧਿਆਨ ਵੱਧਦਾ ਜਾਂਦਾ ਹੈ। ਨਸ਼ੇ ਨੇ ਪੰਜਾਬ ਦਾ ਬੇੜਾ ਗਰਕ ਕਰਤਾ ਅਤੇ ਜ਼ਰੂਰੀ ਹੈ ਬੱਚਿਆਂ ਨੂੰ ਇਹੋ ਜਿਹੀਆਂ ਗੇਮਾਂ ਦਿਖਾਉਣੀਆਂ, ਇਹੋ ਜਿਹੇ ਮੇਲਿਆਂ ਵਿੱਚ ਲੈ ਕੇ ਜਾਣਾ। ਅਤੇ ਬਾਕੀ ਇੱਥੇ ਸਟਾਲਾਂ ਵੀ ਲੱਗੀਆਂ ਹੋਈਆਂ ਨੇ।
ਤੁਸੀਂ ਦੇਖ ਸਕਦੇ ਹੋ ਖਾਣ ਪੀਣ ਦਾ ਪ੍ਰਬੰਧ ਹੈ। ਕਿਉਂ ਸਾਰੇ ਇੱਥੇ ਐਕਸਰਸਾਈਜ਼ ਵਾਲੇ ਮੁੰਡੇ ਨਹੀਂ ਆਉਂਦੇ, ਕੋਈ ਖਾਣ ਪੀਣ ਵਾਲੇ ਆਉਂਦੇ, ਕਿਸੇ ਨੂੰ ਥੋੜ੍ਹੀ ਬਹੁਤ ਭੁੱਖ ਲੱਗਦੀ ਹੈ। ਕਿ ਮੇਲਿਆਂ ਦਾ ਅਕਸਰ ਹੀ ਆਪਣਾ ਪੰਜਾਬੀ ਆ, ਪੰਜਾਬੀ ਮੇਲੇ ਵਿੱਚ ਕੁਛ ਖਾਵੇ ਨਾ, ਇਹ ਹੋ ਨਹੀਂ ਸਕਦਾ। ਅਤੇ ਖਾਣ ਪੀਣ ਦਾ ਪ੍ਰਬੰਧ ਇਹਨਾਂ ਦਾ ਹੈਗਾ, ਲੇਕਿਨ ਇੱਕ ਗੱਲ ਇਹਨਾਂ ਦੀ ਖਾਸੀਅਤ ਹੈ ਵੀ ਇਹਨਾਂ ਨੇ ਕੋਈ ਫਾਲਤੂ ਦੀਆਂ ਤਲੀਆਂ ਆਈਟਮਾਂ ਜਾਂ ਹੋਰ ਨਹੀਂ ਰੱਖੀਆਂ। ਕੋਈ ਚਾਹ ਪੀ ਲਓ, ਕੌਫੀ ਪੀ ਲਓ, ਥੋੜ੍ਹਾ ਬਹੁਤ ਕੋਲਡ ਡਰਿੰਕ ਦਾ ਸਿਸਟਮ ਵੀ ਰੱਖਿਆ ਇਹਨਾਂ ਨੇ, ਬਰੈਡ ਵਗੈਰਾ ਵੀ ਮਿਲ ਜਾਂਦੇ ਨੇ, ਪਰ ਤਲਿਆ ਹੋਇਆ ਸਮਾਨ ਕੋਈ ਨਹੀਂ ਦਿਖਿਆ ਸਾਨੂੰ ਇੱਥੇ ਮੇਲੇ ਵਿੱਚ। ਬਾਕੀ ਅੱਗੇ ਜਾ ਕੇ ਹੋਰ ਦੇਖਦੇ ਹਾਂ, ਜੁੜੇ ਰਹੋ ਸਾਡੇ ਨਾਲ। ਅਤੇ ਤੁਹਾਡੇ ਵਿੱਚੋਂ ਕੋਈ ਭੈਣ ਭਰਾ ਇਸ ਮੇਲੇ ਵਿੱਚ ਆਇਆ ਹੋਵੇ ਤਾਂ ਅੱਗੇ ਤੁਹਾਨੂੰ ਦੱਸਦੇ ਹਾਂ ਕੀ ਕੁਛ ਮੇਲੇ ਵਿੱਚ ਮਿਲੂਗਾ। ਅਤੇ ਗਰਾਊਂਡ ਬਹੁਤ ਵੱਡਾ ਮੇਲੇ ਦਾ, ਤੁਸੀਂ ਦੇਖ ਸਕਦੇ ਹੋ। ਚੱਕਰ ਘੁੰਮ ਕੇ ਦਿਖਾਉਣੇ ਤੁਹਾਨੂੰ ਸਾਰਾ ਗਰਾਊਂਡ, ਖੁੱਲ੍ਹਾ ਗਰਾਊਂਡ ਹੈ ਦੂਰ ਦੂਰ ਤੱਕ। ਅਤੇ ਇੱਥੇ ਇੱਕ ਆਹ ਸਿਸਟਮ ਪਿਆ ਹੈ। ਸਿਸਟਮ ਕੀ ਆ, ਇਹ ਟਾਵਰ ਨੇ ਜਿਹੜੇ ਆਪਾਂ ਘਰਾਂ ਵਿੱਚ ਲਾ ਸਕਦੇ ਹਾਂ, ਸਾਊਂਡ ਸਿਸਟਮ। ਇਹਨਾਂ ਨੇ ਆਪਣੀ ਸਟਾਲ ਲਾਈ ਹੋਈ ਹੈ। ਇਹ ਵੀਰ ਵੀ ਆਪਣੇ ਸਾਊਂਡ ਵਗੈਰਾ ਬਾਰੇ ਦੱਸਦੇ ਨੇ ਵੀ ਸਾਡੀ ਇਸ ਤਰ੍ਹਾਂ ਦੀ ਸਾਊਂਡ ਹੈ। ਇਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਸੀ। ਵਧੀਆ ਸਿਸਟਮ ਹੈ ਇਹਨਾਂ ਕੋਲ, ਜੇ ਕਿਸੇ ਨੂੰ ਪਸੰਦ ਆਉਂਦਾ ਉਹ ਵੀ ਖਰੀਦ ਸਕਦਾ। ਚਲੋ ਦੋਸਤੋ, ਦੇਖੋ ਗਰਾਊਂਡ ਬਹੁਤ ਵੱਡਾ ਹੈ। ਚੱਲਦੇ ਹਾਂ ਅੱਗੇ, ਅੱਗੇ ਜਾ ਕੇ ਦੇਖਦੇ ਹਾਂ ਕੀ ਕੁਛ ਮਿਲਦਾ ਆਪਾਂ ਨੂੰ। ਇਹ ਅਸੀਂ ਰਾਤ ਦੇ ਟਾਈਮ ਸ਼ੂਟ ਕੀਤਾ, ਬਹੁਤ ਸੋਹਣਾ ਵਿਊ ਆਇਆ। ਅਤੇ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਕੀ ਕੀ ਕੁਛ ਮੇਲੇ ਵਿੱਚ ਹੋਰ ਰਹਿ ਗਿਆ। ਚੀਜ਼ਾਂ ਬਹੁਤ ਨੇ ਮੇਲੇ ਵਿੱਚ ਦੇਖਣ ਵਾਲੀਆਂ, ਅਤੇ ਉਹ ਆਪਾਂ ਤੁਹਾਨੂੰ ਹੌਲੀ ਹੌਲੀ ਦਿਖਾਉਂਦੇ ਹਾਂ। ਜੁੜੇ ਰਹੋ ਵਲੋਗ ਦੇ ਨਾਲ। ਟਾਈਮ ਘੱਟ ਸੀ, ਪਰ ਜਲਦੀ ਜਲਦੀ ਵਿੱਚ ਜਿੰਨਾ ਕੁ ਵਲੋਗ ਸਾਡੇ ਤੋਂ ਹੋਇਆ ਅਸੀਂ ਕਵਰ ਕੀਤਾ ਹੈ। ਚੱਲਦੇ ਹਾਂ ਅੱਗੇ ਦੋਸਤੋ। ਜਸ਼ਨੂਰ ਮੇਰੀ ਗੁੜੀਆ। ਦੋਸਤੋ, ਸਾਡੀ ਵੀਡੀਓ ਨੂੰ ਪਿਆਰ ਕਰਿਆ ਕਰੋ ਅਤੇ ਚੀਜ਼ਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਕਿ ਅਸੀਂ ਤੁਹਾਡੇ ਲਈ ਹੋਰ ਚੰਗਾ ਚੰਗਾ ਕੰਮ ਕਰ ਸਕੀਏ। ਤੁਹਾਡੇ ਇੱਕ ਸ਼ੇਅਰ ਅਤੇ ਲਾਈਕ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਹੈ। ਹੌਸਲਾ ਜ਼ਰੂਰ ਵਧਾਇਆ ਕਰੋ। ਅਤੇ ਅੱਗੇ ਜਾ ਕੇ ਦੋਸਤੋ ਇੱਧਰ ਦੇਖਦੇ ਹਾਂ, ਸਟਾਲਾਂ ਵੀ ਲੱਗੀਆਂ ਨੇ। ਉਹ ਸਾਹਮਣੇ ਦੇਖਦੇ ਹਾਂ ਕਾਹਦੀ ਸਟਾਲ ਲੱਗੀ ਹੋਈ ਆ। ਇਹ ਹੈਗੀਆਂ ਜੀ ਮੈਡੀਕਲ, ਸ਼ੂਗਰ ਵਗੈਰਾ ਟੈਸਟ ਕੀਤੀ ਜਾਂਦੀ ਹੈ। ਕੁਛ ਡਾਕਟਰ ਵੀ ਇੱਥੇ ਆਏ ਨੇ ਜਿਨ੍ਹਾਂ ਨੇ ਆਪਣੇ ਕੈਂਪ ਲਾਏ ਹੋਏ ਨੇ। ਕਿਸੇ ਨੂੰ ਕੋਈ ਸ਼ੂਗਰ ਦੀ ਪ੍ਰੋਬਲਮ ਆ, BP ਦੀ ਆ, ਚੈੱਕ ਕਰਾ ਸਕਦਾ, ਫਰੀ ਆਫ ਕੋਸਟ ਹੈ, ਕੋਈ ਉਹਦੇ ਪੈਸੇ ਨਹੀਂ ਲੈਂਦੇ। ਅਤੇ ਅਸੀਂ ਵੀ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਅਤੇ ਨਾਲ ਨਾਲ ਇਹ ਆਪਣੀਆਂ ਇਹਨਾਂ ਨੇ ਸਾਨੂੰ ਜਲਜੀਰਾ ਦਿੱਤਾ ਬੱਚਿਆਂ ਦੇ ਪੀਣ ਲਈ। ਬਹੁਤ ਵਧੀਆ ਇਨਸਾਨ ਨੇ। ਮੈਡੀਕਲ ਐਸੋਸੀਏਸ਼ਨ ਵੱਲੋਂ ਇੱਥੇ ਲੋਕਾਂ ਦੀ ਸਿਹਤ ਦਾ ਵੀ ਧਿਆਨ ਰੱਖਿਆ ਗਿਆ ਅਤੇ ਅਸੀਂ ਜਲਜੀਰੇ ਪੀਤੇ। ਅਤੇ ਬਾਕੀ ਹੋਰ ਖਾਸੀਅਤ ਵੀ ਜਲਜੀਰੇ ਗਰਮ ਨਹੀਂ, ਠੰਡੇ ਨਹੀਂ ਸੀਗੇ, ਇਹ ਨੋਰਮਲ ਟੈਂਪਰੇਚਰ ਰੱਖੇ ਸੀ, ਕਿਉਂ ਡਾਕਟਰ ਹੈ, ਡਾਕਟਰ ਹੈਲਥ ਦਾ ਧਿਆਨ ਰੱਖਦੇ ਨੇ।
ਤੇ ਪੀਣ ਦਾ ਪਾਣੀ ਵੀ ਇੱਥੇ ਵਧੀਆ RO ਦਾ ਸ਼ੁੱਧ ਹੈ, ਸਿਸਟਮ ਰੱਖਿਆ ਗਿਆ ਪੀਣ ਵਾਸਤੇ ਵਧੀਆ ਪਾਣੀ ਦਾ। ਤੇ ਇਹ ਦੋਸਤੋ ਮੇਲੇ ਦੀ ਹੈਗੀ ਲਾਸਟ ਸਟਾਲ। ਤੇ ਇਸ ਤੋਂ ਬਾਅਦ ਜੇ ਅੱਗੇ ਆਪਾਂ ਗੱਲ ਕਰੀਏ ਤਾਂ ਅੱਗੇ ਹੈਗਾ ਗੇਟ ਜਿੱਥੋਂ ਦੀ ਅਸੀਂ ਐਂਟਰੀ ਕਰੀ ਸੀਗੀ। ਤੇ ਸਾਰਾ ਗਰਾਊਂਡ ਵਿੱਚ ਅਸੀਂ ਚੱਕਰ ਮਾਰ ਲਿਆ। ਸ਼ਾਮ ਦਾ ਟਾਈਮ ਸੀ, ਰਸਤਾ ਜ਼ਿਆਦਾ ਹੈ ਨਹੀਂ ਸੀਗਾ। ਤੇ ਉਸ ਤੋਂ ਬਾਅਦ ਅਸੀਂ ਸਾਰਾ ਮੇਲਾ ਘੁੰਮ ਕੇ ਬਾਹਰ ਜਾਣ ਲੱਗੇ ਹਾਂ। ਤੇ ਦੋਸਤੋ, ਇੱਕ ਵਾਰੀ ਆਪਾਂ ਫੇਰ ਨਜ਼ਰ ਮਾਰਦੇ ਹਾਂ, ਜਿਹੜਾ ਮੇਲੇ ਦਾ ਇਹ ਨਾਲ ਵਾਲਾ ਗਰਾਊਂਡ ਪਿਆ ਹੈ, ਬਹੁਤ ਵੱਡਾ ਗਰਾਊਂਡ ਹਾਲੇ ਖਾਲੀ ਪਿਆ। ਇੱਥੇ ਵੀ ਗੇਮਾਂ ਸ਼ੁਰੂ ਹੋ ਜਾਣਗੀਆਂ ਇੱਕ ਦੋ ਦਿਨਾਂ ਤੱਕ। ਤੇ ਬਠਿੰਡੇ ਲੱਗਿਆ ਹੋਇਆ ਮੇਲਾ, ਕਿਸੇ ਦੋਸਤ ਨੇ ਦੇਖਣਾ ਹੋਵੇ ਤਾਂ ਆ ਵੀ ਸਕਦਾ ਹੈ। ਤੇ ਜੇ ਮੇਰੇ ਭਰਾ ਕੋਈ ਇਸ ਮੇਲੇ ਵਿੱਚ ਆ ਕੇ ਘੁੰਮ ਕੇ ਗਏ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕਿਵੇਂ ਲੱਗਿਆ। ਤੇ ਸਾਡੇ ਛੋਟੇ ਜਿਹੇ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਇਸ ਤੋਂ ਬਾਅਦ ਅਸੀਂ ਮੇਲਾ ਘੁੰਮ ਕੇ ਬਾਹਰ ਆ ਗਏ। ਬਾਹਰ ਆਉਣ ਤੋਂ ਬਾਅਦ ਸਾਹਮਣੇ ਰੋਡ ਪੈਂਦੀ ਹੈ ਤੇ ਗੇਟ ਦੀ ਐਂਟਰੀ ਬਹੁਤ ਸੋਹਣੀ ਬਣਾਈ ਹੈ, ਸਿਸਟਮ ਸਾਰਾ ਵਧੀਆ ਇਹਨਾਂ ਦਾ।
ਮੇਲਾ ਦੇਖਣ ਤੋਂ ਬਾਅਦ ਸਾਰੇ ਹੀ ਸੰਗਤਾਂ ਘੁੰਮਦੀਆਂ ਫਿਰਦੀਆਂ।
ਗਾਇਸ, ਹੁਣ ਅਸੀਂ ਖਾ ਪੀ ਕੇ ਚੱਲੇ ਆ।
ਹਾਂ, ਹੁਣ ਸਾਰੇ ਘੁੰਮਦੇ ਫਿਰਦੇ ਆ। ਤੇ ਅਨੂ ਹੋਰੇ ਖਾ ਪੀ ਕੇ ਹੁਣ ਮਾੜਾ ਮੋਟਾ ਬੱਚੇ ਘੁੰਮ ਫਿਰਾ ਰਹੇ ਆ। ਅਨੂ, ਕਿਵੇਂ ਲੱਗਿਆ ਮੇਲੇ ਵਿੱਚ ਆ ਕੇ?
ਸਾਨੂੰ ਬਹੁਤ ਮਜ਼ਾ ਆਇਆ।
ਅਨੂ ਨੂੰ ਬਹੁਤ ਮਜ਼ਾ ਆਇਆ। ਤੇ ਦੋਸਤੋ, ਬਲੌਗ ਨੂੰ ਦੇਖਿਆ ਕਰੋ ਤੇ ਬਲੌਗ ਨੂੰ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਸੋਹਣੇ ਤੋਂ ਸੋਹਣੇ ਬਲੌਗ ਬਣਾ ਸਕੀਏ ਅੱਗੇ ਪਿੱਛੇ ਜਾ ਕੇ।
ਮੇਲਾ ਬਹੁਤ ਸੋਹਣਾ ਸੀਗਾ।
ਬਲੌਗ ਨੂੰ ਪਿਆਰ ਜ਼ਰੂਰ ਦਿਆ ਕਰੋ। ਹਨਾ ਅਨੂ, ਬੋਲੋ ਕਿ ਸਾਡਾ ਬਲੌਗ ਸ਼ੇਅਰ ਕਰਿਆ ਕਰੋ।
ਗਾਇਸ, ਸਾਡਾ ਵਲੌਗ ਸ਼ੇਅਰ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ।
ਹਾਂ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। Thank you.